ਅੱਜ ਦੇ ਸਮੇਂ ਦੇ ਵਿੱਚ ਹਾਰਟ ਤੋਂ ਲੋਕ ਇੰਨਾ ਕੁ ਪਰੇਸ਼ਾਨ ਨੇ ਕਿ ਦਿਲ ਦੀਆਂ ਅਨੇਕਾਂ ਬਿਮਾਰੀਆਂ ਤੋਂ ਪੀੜਤ ਲੋਕ ਲੰਮੇ ਲੰਮੇ ਸਮੇਂ ਤੋਂ ਦਵਾਈਆਂ ਦਾ ਸੇਵਨ ਕਰ ਰਹੇ ਨੇ। ਕਹਿ ਸਕਦੇ ਹਾਂ ਕਿ ਦਵਾਈਆਂ ਦੇ ਸਹਾਰੇ ਹੀ ਉਹ ਚੱਲਦੇ ਨਜ਼ਰ ਆ ਰਹੇ ਨੇ। ਇੱਥੋਂ ਤੱਕ ਕਿ ਕਈ ਵਾਰ ਦਿੱਕਤ ਇੰਨਾ ਜ਼ਿਆਦਾ ਆ ਜਾਂਦੀ ਹੈ ਕਿ ਉਹਨਾਂ ਨੂੰ ਸਟੰਟ ਪਾਉਣ ਵਾਸਤੇ ਵੀ ਕਿਹਾ ਜਾਂਦਾ ਤੇ ਕਈ ਲੋਕ ਸਟੰਟ ਪਵਾਈ ਵੀ ਫਿਰਦੇ ਨੇ। ਪਰ ਤੁਹਾਨੂੰ ਅਸੀਂ ਇਸ ਡਾਕਟਰ ਦੇ ਜ਼ਰੀਏ ਜਾਣਾਂਗੇ ਕਿ ਆਖਰ ਕਿਹੜਾ ਘਰੇਲੂ ਨੁਸਖਾ ਜਿਸ ਦੇ ਨਾਲ ਹਾਰਟ ਦੀ ਚੰਗੀ ਤਰੀਕੇ ਦੇ ਨਾਲ ਸਰਵਿਸ ਹੋ ਜਾਵੇ ਤੇ ਸਟੰਟ ਵੀ ਨਾ ਪਵੇ ਤੇ ਘਰ ਦੇ ਵਿੱਚ ਜਿਹੜੀਆਂ ਦੇਸੀ ਚੀਜ਼ਾਂ ਨੇ ਉਹਨਾਂ ਦੇ ਨਾਲ ਇਲਾਜ ਜਿਹੜਾ ਕੀਤਾ ਜਾ ਸਕੇ। ਤਾਂ ਸੁਣਦੇ ਹਾਂ ਕਿ ਇਸ ਡਾਕਟਰ ਨੇ ਹਾਰਟ ਦੇ ਨਾਲ ਨਾਲ ਇਹਨਾਂ ਚੀਜ਼ਾਂ ਦਾ ਸੇਵਨ ਕਰਨ ਦੇ ਨਾਲ ਹੋਰ ਕਿਹੜੀਆਂ ਬਿਮਾਰੀਆਂ ਦੂਰ ਹੋਣਗੀਆਂ।
ਹਾਰਟ ਦੀ ਸਰਵਿਸ ਵਾਸਤੇ ਇਹ ਨੁਸਖਾ ਜਿਹੜਾ ਹੈ, ਇਹਨੂੰ ਸੇਵ ਕਰ ਲਓ, ਸ਼ੇਅਰ ਕਰ ਦਿਓ ਜਿਹਨੂੰ ਵੀ ਹਾਰਟ ਦੀ ਪ੍ਰੋਬਲਮ ਹੈ, ਜਿਹਨੂੰ ਸਟੰਟ ਵਾਸਤੇ ਕਹਿ ਦਿੱਤਾ, ਜਿਹਦੇ ਕੋਲੇਸਟ੍ਰੋਲ ਜਮ੍ਹਾਂ ਹੋ ਰਿਹਾ ਹੈ, ਜਿਹਨੂੰ ਬੀਪੀ ਬਣਦਾ ਹੈ, ਜਿਹਨੂੰ ਐਸਿਡਿਟੀ ਹੈ, ਗੈਸ ਹੈ।
ਠੀਕ ਹੈ।
ਇਸ ਫਾਰਮੂਲਾ ਸਾਰਾ ਉਹਦੇ ਤੇ ਕੰਮ ਕਰੇਗਾ। ਹਾਰਟ ਦੀ ਪ੍ਰੋਬਲਮ ਵਾਸਤੇ ਰਾਮਬਾਣ ਫਾਰਮੂਲਾ, ਜਿਹੜਾ ਮੈਂ ਪਹਿਲੇ ਵੀ ਦੱਸਿਆ ਕਈ ਵਾਰੀ। ਸੇਬ ਦਾ ਸਿਰਕਾ, ਅਦਰਕ, ਨਿੰਬੂ ਤੇ ਲਸਣ, ਚਾਰ ਚੀਜ਼ਾਂ ਲੈਣੀਆਂ।
ਠੀਕ ਹੈ। ਠੀਕ ਹੈ। ਠੀਕ ਹੈ।
ਅਦਰਕ ਦਾ ਜੂਸ ਇੱਕ ਗਲਾਸ, ਨਿੰਬੂ ਦਾ ਜੂਸ ਇੱਕ ਗਲਾਸ, ਲਸਣ ਦਾ ਜੂਸ ਇੱਕ ਗਲਾਸ ਤੇ ਸੇਬ ਦਾ ਸਿਰਕਾ ਇੱਕ ਗਲਾਸ। ਚਾਰ ਗਲਾਸ ਹੋ ਗਏ ਤੁਹਾਡੇ ਕੋਲ। ਚਾਰੋਂ ਗਲਾਸ ਇਕੱਠੇ ਕਰ ਲਓ ਬਰਤਨ ਵਿੱਚ, ਧੀਮੀ ਆਂਚ ਤੇ ਉਹਨੂੰ ਗਰਮ ਕਰਨ ਲੱਗ ਜਾਓ।
ਠੀਕ ਹੈ।
ਜਦੋਂ ਚਾਰ ਗਲਾਸ ਦੇ ਤਿੰਨ ਗਲਾਸ ਰਹਿ ਜਾਣ, ਇੱਕ ਗਲਾਸ ਉੱਠ ਜੇ, ਉਹਦਾ ਸੇਵਨ ਕਰਨਾ ਸ਼ੁਰੂ ਕਰੋ। ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ। ਇੱਕ ਗਲਾਸ ਪਾਣੀ ਲਿੱਤਾ, ਉਹਦੇ 'ਚ ਇੱਕ ਚਮਚ ਇਹ ਪਾਇਆ, ਇਹਨੂੰ ਪੀਣ ਲੱਗ ਜਾਓ। ਤੁਹਾਨੂੰ ਕੋਲੇਸਟ੍ਰੋਲ ਨਹੀਂ ਹੋਏਗਾ, ਹਾਰਟ ਦੀ ਪ੍ਰੋਬਲਮ ਨਹੀਂ ਹੋਏਗੀ, ਬੀਪੀ ਨਹੀਂ ਵਧੇਗਾ, ਐਸਿਡਿਟੀ ਨਹੀਂ ਹੋਏਗੀ। ਦੇਖੋ, ਜਦੋਂ ਹਾਰਟ ਦੀ ਪ੍ਰੋਬਲਮ ਆਉਂਦੀ ਹੈ ਨਾ ਕਿਸੇ ਨੂੰ, ਜਦੋਂ ayurveda ਵਾਲੇ ਪਾਸੇ ਜਾਂਦਾ ਹੈ, ਉਹਨੂੰ ਇੱਕ ਹੀ ਚੀਜ਼ ਯਾਦ ਆਉਂਦੀ ਹੈ, ਅਰਜੁਨ ਛਾਲ।
ਹਾਂਜੀ।
ਅਰਜੁਨ ਛਾਲ ਲੈ ਲਓ ਜੀ, ਹਾਰਟ ਦੀ ਪ੍ਰੋਬਲਮ ਠੀਕ ਹੋ ਜਾਏਗੀ। ਅਰਜੁਨ ਛਾਲ ਲੈ ਲਓ, ਹਾਰਟ ਦੀ ਪ੍ਰੋਬਲਮ ਠੀਕ ਹੋ ਜਾਏਗੀ, ਕੋਲੇਸਟ੍ਰੋਲ ਠੀਕ ਹੋ ਜਾਏਗਾ। ਪਰ ਇਹਦੇ ਨਾਲ ਹੋਰ ਵੀ ਜੜੀ ਬੂਟੀਆਂ ਦੀ ਜ਼ਰੂਰਤ ਪੈਂਦੀ ਹੈ। ਅਰਜੁਨ ਛਾਲ, ਧਮਾਸਾ ਤੇ ਪੁਸ਼ਕਰ ਮੂਲ, ਇਹ ਤਿੰਨ ਚੀਜ਼ਾਂ। ਇਹ ਵੀਡੀਓ ਸੇਵ ਕਰ ਲਓ, ਸ਼ੇਅਰ ਜ਼ਰੂਰ ਕਰ ਦਿਆ ਜੇ, ਕਿਉਂਕਿ ਇਹ ਵੀਡੀਓ ਬਹੁਤ ਇੰਪੋਰਟੈਂਟ ਹੈ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ। ਠੰਡ 'ਚ ਹਾਰਟ ਦੀ ਪ੍ਰੋਬਲਮ ਵੱਧ ਜਾਂਦੀ ਹੈ। ਜਿਵੇਂ ਹੀ ਹਾਰਟ ਦੀ ਪ੍ਰੋਬਲਮ, ਠੰਡ ਵੱਧਦੀ ਹੈ, ਖੂਨ ਸਿਕੁੜਨਾ ਸ਼ੁਰੂ ਹੁੰਦਾ ਹੈ, ਸਾਡੇ ਬੋਡੀ ਦੇ ਔਰਗਨ ਸਿਕੁੜਨੇ ਸ਼ੁਰੂ ਹੁੰਦੇ ਆ, ਨਸਾਂ ਬੇਸਿਕਲੀ, ਤਾਂ ਕਿ ਸੇਕ ਅੰਦਰ ਪੂਰਾ ਰਵੇ, 37 ਡਿਗਰੀ ਟੈਂਪਰੇਚਰ ਰਵੇ ਬੋਡੀ ਦਾ।
ਠੀਕ ਹੈ।
ਉਹਦੇ ਵਾਸਤੇ ਖੂਨ ਗਰਮ ਹੋਣਾ ਵਾਸਤੇ ਸੁਕੜਦਾ ਹੈ, ਸਰੀਰ ਸੁਕੜਦਾ ਹੈ। ਉਹਦੇ 'ਚ ਹਾਰਟ ਦੀ ਪ੍ਰੋਬਲਮ ਵਧੇਗੀ। ਤੁਸੀਂ ਫਾਰਮੂਲਾ ਇਹਦਾ ਵਰਤੋਂ ਕਰਨਾ ਹੈ ਜਿਹਨੂੰ ਹਾਰਟ ਦੀ ਪ੍ਰੋਬਲਮ ਹੈ। ਅਰਜੁਨ ਛਾਲ, ਧਮਾਸਾ, ਪੁਸ਼ਕਰ ਮੂਲ, ਤਿੰਨਾਂ ਦਾ ਇੱਕ ਇੱਕ ਚਮਚ ਲੈ ਲਓ। ਇਹਨੂੰ ਰਾਤੀ ਪਾਣੀ 'ਚ ਭਿਗੋ ਕੇ ਰੱਖ ਦਿਓ, 800 ml ਪਾਣੀ 'ਚ। ਇਹਨੂੰ ਚੰਗੀ ਤਰ੍ਹਾਂ ਸਵੇਰੇ ਉਬਾਲ ਲਓ। ਜਦੋਂ ਪਾਣੀ 200 ml ਰਹਿ ਜੇ, ਇਹਨੂੰ ਚਾਹ ਸਮਝ ਕੇ ਪੀਣਾ ਹੈ ਤੁਸੀਂ।
ਕੀ ਬਾਤ!
ਰੋਜ਼ ਇਹਨੂੰ ਪੀਣ ਲੱਗ ਜਾਓ, ਤੁਹਾਨੂੰ ਸਾਰੀ ਉਮਰ ਹਾਰਟ ਦੀ ਤੇ ਪ੍ਰੋਬਲਮ ਨਹੀਂ ਹੁੰਦੀ। ਜਿਹੜੀ ਨਸ ਜਿਹਦੇ 'ਚ ਸਾਫ਼ ਖੂਨ ਚੱਲਦਾ ਹੈ, ਉਹਦੀ ਕੋਈ ਵੀ ਪ੍ਰੋਬਲਮ ਹੈ, ਉਹ ਨਹੀਂ ਹੋਏਗੀ। ਉਹਦੀ ਪ੍ਰੋਬਲਮ ਨੂੰ ਬਿਲਕੁਲ ਠੀਕ ਕਰਦਾ ਹੈ ਫਾਰਮੂਲਾ।
ਜੀ ਜੀ
ਦੇਖੋ, ਅਸੀਂ ਜਿਹੜੀ ਕਿੱਟ ਬਣਾਈ ਹੈ, ਇਹ ਕਿੱਟ ਹੈਗੀ, ਇਹ ਹਾਰਟ ਨੂੰ ਪ੍ਰੋਟੈਕਟ ਕਰਨ ਵਾਸਤੇ ਵੀ ਕਿੱਟ ਹੈ। ਜਿਨ੍ਹਾਂ ਨੂੰ ਪ੍ਰੋਬਲਮ ਹੈਗੀ, ਉਹਨਾਂ ਵਾਸਤੇ ਇਹ ਕਿੱਟ ਹੈ। ਜਿਨ੍ਹਾਂ ਨੂੰ ਪ੍ਰੋਬਲਮ ਆ ਚੁੱਕੀ ਹੈ, ਬਈ ਉਹਨਾਂ ਨੂੰ ਸਟੰਟ ਪੈਣ ਦੀ ਨੌਬਤ ਆ ਗਈ ਹੈ, ਡਾਕਟਰ ਨੇ ਕਹਿ ਦਿੱਤਾ ਹੈ, ਇਹ ਕਿੱਟ ਰੈਗੂਲਰ ਯੂਜ਼ ਕਰੇ, ਮਹੀਨੇ 'ਚ ਉਹਦਾ ਕੋਲੇਸਟ੍ਰੋਲ ਲੈਵਲ ਨਾਰਮਲ ਆ ਜਾਂਦਾ ਹੈ।
ਠੀਕ ਹੈ।
ਇੱਕ ਮਹੀਨੇ 'ਚ ਉਹਦੀ ਜਿਹੜੀ ਬਲੱਡ ਦੀ ਵੈਸਲਸ ਹੈ, ਜਿਹਦੇ 'ਚ ਆਰਥਰੋਸਕਲੇਰੋਸਿਸ ਹੋ ਗਿਆ, ਕੋਲੇਸਟ੍ਰੋਲ ਜਮ੍ਹਾਂ ਹੋ ਗਿਆ, ਉਹ ਠੀਕ ਹੋਣਾ ਸ਼ੁਰੂ ਹੋ ਜਾਂਦਾ ਹੈ। ਇਹ ਕਿੱਟ ਹਾਰਟ ਦੇ ਉੱਤੇ ਕੰਮ ਕਰਦੀ ਹੈ ਔਰ ਕਾਰਗਰ ਕਿੱਟ ਹੈ ਬਿਲਕੁਲ। ਜਿਹੜੀ ਹਾਰਟ ਦੀ ਪ੍ਰੋਬਲਮਸ ਹੈ, ਬੀਪੀ ਹੈ ਜਾਂ ਕੋਲੇਸਟ੍ਰੋਲ ਵਧਿਆ ਹੋਇਆ ਹੈ ਜਾਂ ਹਾਰਟ ਦਾ ਬੀਟ ਮਿਸਿੰਗ ਹੈ ਕੋਈ, ਜਾਂ ਹਾਰਟ ਦੀ ਪੰਪਿੰਗ ਕਈਆਂ ਨੂੰ ਘੱਟ ਹੁੰਦੀ ਹੈ, ਮੇਰਾ ਇਜੈਕਸ਼ਨ ਫ੍ਰੈਕਸ਼ਨ ਹੀ 40% ਹੈ ਜੀ, 30% ਹੈ ਜੀ, ਉਹਦੇ ਉੱਤੇ ਇਹ ਕਿੱਟ ਕੰਮ ਕਰਦੀ।
ਖੈਰ, ਡਾਕਟਰ ਵੱਲੋਂ ਜੋ ਰਾਮਬਾਣ ਨੁਸਖਾ ਦੱਸਿਆ, ਇੱਕ ਵਾਰ ਅਪਣਾ ਕੇ ਜ਼ਰੂਰ ਦੇਖਿਓ।